ਕਰਤਾਇਆ ਜਾ ਰਿਹਾ ਇਹਦੇ ਬਾਰੇ ਫੇਰਬਦ ਜੀ ਅੱਜ ਪਿੰਨ ਸੀ ਗੱਟੀ ਰਾਜੂਕੇ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਸੁਪਿੰਦਰ ਸਿੰਘ ਜੀ ਤਹਿਸੀਲਾ ਸਾਹਿਬ ਆਏ ਨੇ ਐਸਐਚਓ ਸਦਰ ਆਏ ਨੇ ਇਹ ਗੱਟੀ ਰਾਜੂਕੇ ਦਾ ਪਿੰਡ ਹੈਗਾ ਸਦਰ ਥਾਣੇ ਦੇ ਵਿੱਚ ਆਉਂਦਾ ਹੈ ਤੇ ਇੱਥੇ ਸਰ ਬੋਟਾ ਸਿੰਘ ਨਾਲ ਦਾ ਵਿਅਕਤੀ ਹੈਗਾ ਜਿਸ ਨੇ ਕਿ ਗਵਰਨਮੈਂਟ ਦੀ ਜਿਹੜੀ ਜ਼ਮੀਨ ਜਿਹੜੀ ਹੈਗੀ ਸੀ ਉਸ ਤੇ ਕਬਜ਼ਾ ਕੀਤਾ ਹੋਇਆ ਸੀ ਇਸ ਸਬੰਧ ਦੇ ਵਿੱਚ ਸਾਨੂੰ ਡੀਸੀ ਸਾਹਿਬ ਵੱਲੋਂ ਆਡਰ ਆਇਆ ਸੀ ਵੀ ਇਹ ਕਬਜ਼ਾ ਲੈਣਾ ਇਸ ਦਾ ਟੋਆ ਕੇ ਅਸੀਂ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇੱਥੇ ਆਏ ਹੋਏ ਹਾਂ ਸਾਰੇ ਜਿਹੜੀ ਕਿ ਅੱਜ ਤੁਹਾਡੇ ਸਾਹਮਣੇ ਪਿੱਛੇ ਜਿਹੜੀ ਜੀਐਸਬੀ ਚੱਲ ਵੀ ਰਹੀ ਹੈ ਇਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਇਸ ਤੋਂ ਇਲਾਵਾ ਤੁਹਾਨੂੰ ਦੱਸਦੇ ਹਾਂ ਵੀ ਇਸ ਦੇ ਖਿਲਾਫ ਹਿਰੋਇਨ ਦਾ ਮੁਕੱਦਮਾ ਵੀ ਜਿਹੜਾ ਹੈਗਾ ਉਹ ਦਰਜ ਰਿਸਟਰ ਹੋਇਆ ਉਸ ਵਿੱਚ ਅਸੀਂ 2 ਕਿਲੋ ਇਹ ਜਿਹੜੇ ਇਹਦੇ ਕੋਲੋਂ ਹਿਰੋਇਨ ਵੀ ਬਰਾਮਦ ਕੀਤੀ ਹੋਈ ਹੈ ਜਿਹੜਾ ਕਿ ਮੁਕੱਦਮਾ 2023 ਦੇ ਵਿੱਚ ਦਰਜ ਰਿਸਟਰ ਹੋਇਆ ਸੀ ਜੇਲ੍ਹ ਵੀ ਜਾ ਕੇ ਆਇਆ ਹੈ ਬੀ ਚਿੱਟਾ ਦਾ ਕੰਮ ਕਰਦਾ ਤੇ ਹੂਨ ਵੀ ਜਿਹੜਾ ਹੈਗਾ ਇਹਦੇ ਖਿਲਾਫ ਜਿਹੜੀ ਸਾਡੇ ਕੋਲ ਇਨਪੁਟ ਹੈਗੀ ਹੈ ਵੀ ਇਹ ਜਿਹੜਾ ਹੈਗਾ ਇਹ ਕੰਮ ਕਰਦਾ ਹੈਗਾ ਇਸੇ ਤਹਿਤ ਜਿਹੜਾ ਹੈਗਾ ਅਸੀਂ ਇਸ ਦੇ ਕਬਜ਼ਾ ਜਿਹੜਾ ਹੈਗਾ ਅਜੀ ਦੇ ਕੋਲ ਦਵਾਇਆ ਜਾ ਰਿਹਾ ਹੈ ਤਹਿਸੀਲਦਾਰ ਸਾਹਿਬ ਨੂੰ ਕਬਜ਼ਾ ਦਵਾਇਆ ਜਾ ਰਿਹਾ ਹੈ ਪੁਲਸ ਪ੍ਰੋਟੈਕਸ਼ਨ ਨਾਲ ਆਈ ਹੈ ਇਸ ਤੋਂ ਇਲਾਵਾ ਤੁਹਾਨੂੰ ਅਸੀਂ ਦੱਸ ਦਈਏ ਵੀ ਜਿਹੜੇ ਹੁਣ ਤੱਕ ਜਿਹੜੀ ਹੈਗੀ ਹੈ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਹੈਗਾ ਨਸ਼ੇ ਦਾ ਯੁੱਧ ਯੁੱਧ ਨਸ਼ਾ ਵਿਰੋਧੀ ਜਿਹੜੇ 1 ਤਿੰਨ 25 ਤੋਂ ਸ਼ੁਰੂ ਹੋਇਆ ਉਸ ਦੇ ਵਿੱਚ ਕਰੀਬ ਅਸੀਂ 1250 ਮੁਕਦਮੇ ਐਨਡੀਪੀਏ ਸੈਕਟਰ ਦੇ ਦਰਜੇ ਦਿਸਟ੍ਰਿਕਟ ਕੀਤੇ ਨੇ 1550 ਵਿਅਕਤੀ ਅਸੀਂ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ ਕਰੀਬ 231 ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ 1200 ਕਿਲੋ ਤੋਂ ਉੱਪਰ ਅਸੀਂ ਪੋਪੀਐਸ ਬਰਾਮਦ ਕੀਤਾ 30 ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਉਹ ਪੀਐਮ ਬਰਾਮਦ ਕੀਤੀ ਹੈ ਸਵਾ ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਹੈ 10 ਲੱਖ ਤੋਂ ਉੱਪਰ ਅਸੀਂ ਗੋਲੀਆਂ ਤੇ ਕੈਪਸੂਲ ਜਿਹੜੇ ਹੈਗੇ ਨੇ ਉਹ ਬਰਾਮਦ ਕੀਤੇ ਨੇ ਇਸ ਤੋਂ ਇਲਾਵਾ ਵੀ ਜਿਹੜਾ ਸਵਾ ਕਰੋੜ ਤੋਂ ਉੱਪਰ ਅਸੀਂ ਜਿਹੜਾ ਹੈਗੇ ਨੇ ਡਰੱਗਸ ਮਨੀ ਨੂੰ ਅਸੀਂ ਸੀਜ਼ ਕੀਤਾ ਤੇ ਹੋਰ ਵੀ ਜਿਹੜੇ ਕਰੀਬ 10 ਤੋਂ 15 ਕਰੋੜ ਦੀ ਅਸੀਂ ਜਿਹੜੀ ਪ੍ਰਾਪਰਟੀ ਹੈਗੀ ਹੈ ਉਹ ਵੀ ਅਸੀਂ ਜਿਹੜੀ ਹੈ ਫ੍ਰੀਜ਼ ਕਰਾਈ ਹੈ ਤੇ ਇਹ ਜਿਹੜਾ ਹੈਗੇ ਕਾਰਵਾਈ ਜਿਹੜੀ ਹੈਗੀ ਹੈ ਸੜਾ